ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਚ ਜਾਤ ਹਰ ਜਪਤਿਆਂ ਉੱਤਮ ਪਦਵੀ ਪਾਏ, ਪੁੱਛੋਂ ਬਿਦਰ ਦਾਸੀ ਸੁਤੈ, ਕਿਸਨ ਉਤਰਿਆ ਘਰ ਜਿਸ ਜਾਏ। ਇਸ ਪਾਵਨ ਸ਼ਬਦ ਵਿੱਚ ਚੌਥੇ ਪਾਤਸ਼ਾਹ ਧੰਨ ਗੁਰੂ ramdas ਜੀ ਫਰਮਾਉਂਦੇ ਹਨ ਕਿ ਨੀਵੀਂ ਜਾਤ ਵਾਲਾ ਮਨੁੱਖ ਵੀ ਪਰਮਾਤਮਾ ਦਾ ਨਾਮ ਜਪਣ ਨਾਲ ਉੱਚਾ ਆਤਮਿਕ ਦਰਜਾ ਹਾਸਲ ਕਰ ਲੈਂਦਾ ਹੈ। ਜੇ ਯਕੀਨ ਨਹੀਂ ਆਉਂਦਾ ਤਾਂ ਕਿਸੇ ਪਾਸੋਂ ਗੋਲੀ ਦੇ ਪੁੱਤਰ ਬਿਦਰ ਤੋਂ ਪਤਾ ਕਰ ਲਓ, ਜਿਸ ਦੇ ਘਰ ਵਿੱਚ ਕ੍ਰਿਸ਼ਨ ਜੀ ਜਾ ਕੇ ਠਹਿਰੇ ਸਨ। ਇਸੇ ਪ੍ਰਕਾਰ ਇੱਕ ਹੋਰ ਸ਼ਬਦ ਵਿੱਚ ਪੰਜਵੇਂ ਪਾਤਸ਼ਾਹ ਫਰਮਾ ਰਹੇ ਹਨ, ਬਿਦਰ ਦਾਸੀ ਸੁਤ ਭਇਓ ਪੁਨੀਤਾ, ਸਗਲੇ ਕੁਲ ਉਜਾਰੇ। ਦਾਸੀ ਦਾ ਪੁੱਤਰ ਬਿਦਰ ਪਰਮਾਤਮਾ ਦੀ ਕਿਰਪਾ ਨਾਲ ਪਵਿੱਤਰ ਜੀਵਨ ਵਾਲਾ ਹੋ ਗਿਆ। ਉਸਨੇ ਆਪਣੀਆਂ ਸਾਰੀਆਂ ਕੁਲਾਂ ਰੌਸ਼ਨ ਕਰ ਲਈਆਂ। ਬਿਦਰ ਭਗਤ ਦੇ ਜਨਮ ਦੀ ਕਥਾ ਪੁਰਾਣਾਂ ਵਿੱਚ ਇਸ ਪ੍ਰਕਾਰ ਮਿਲਦੀ ਹੈ ਕਿ ਬਿਦਰ ਜਨਮ ਕਰਕੇ ਦੁਰਯੋਧਨ ਦਾ ਚਾਚਾ ਲੱਗਦਾ ਸੀ। ਧ੍ਰਿਤਰਾਸ਼ਟਰ, ਪਾਂਡਵ, ਬਿਦਰ ਤਿੰਨੇ ਹੀ ਭਾਈ ਬਿਆਸ ਦੇ ਪੁੱਤਰ ਸਨ। ਉਹਨਾਂ ਦੇ ਜਨਮ ਦੀ ਕਥਾ ਮਹਾਭਾਰਤ ਵਿੱਚ ਲਿਖੀ ਹੈ। ਰਾਣੀ ਸਤਿਆਵੰਤੀ ਦੇ ਤਿੰਨ ਪੁੱਤਰ ਸਨ, ਬਿਆਸ, ਚਿਤਰਾਗਾਦ ਤੇ ਬਚਿੱਤਰਬੀਰ। ਪਿਛਲੇ ਦੋਵੇਂ ਹੀ ਪੁੱਤਰ ਵਿਆਹੇ ਹੋਏ ਸਨ, ਸੁੰਦਰ ਇਸਤਰੀਆਂ ਦੇ ਮਾਲਕ ਸਨ, ਪਰ ਦੇਵਨੇਤ ਨਾਲ ਦੋਵੇਂ ਹੀ ਮਰ ਗਏ ਤੇ ਇਕੱਠੇ ਹੀ ਮਰੇ। ਉਹਨਾਂ ਦੀਆਂ ਔਰਤਾਂ ਅੰਬਾ ਤੇ ਅੰਬਕਾ ਵਿਧਵਾ ਹੋ ਗਈਆਂ। ਰੂਪਵੰਤੀਆਂ ਜਵਾਨ ਸਨ, ਪਰ ਸੰਤਾਨ ਕੋਈ ਨਹੀਂ ਸੀ। ਰਾਜ ਤਖਤ ਦੇ ਵਾਸਤੇ ਸੰਤਾਨ ਚਾਹੀਦੀ ਸੀ। ਇੱਕ ਦਿਨ ਰਾਣੀ ਸਤਿਆਵੰਤੀ ਨੇ ਆਪਣੀਆਂ ਦੋਨਾਂ ਨੂੰਹਾਂ ਨੂੰ ਬਿਠਾਲ ਕੇ ਸਮਝਾਇਆ ਕਿ ਤੁਸੀਂ ਵੱਡੇ ਪੁੱਤਰ ਬਿਆਸ ਕੋਲੋਂ ਪੁੱਤਰ ਪ੍ਰਾਪਤ ਕਰ ਲਓ। ਬਿਆਸ ਨਾਲੇ ਵੱਡਾ ਵੀ ਸੀ ਤੇ ਕੁਝ ਸ਼ਕਲ ਸੂਰਤ ਦਾ ਵੀ ਕੋਝਾ ਜਿਹਾ ਲੱਗਦਾ ਸੀ। ਇਸ ਕਾਰਨ ਉਹ ਨਹੀਂ ਸੀ ਚਾਹੁੰਦੀਆਂ, ਪਰ ਸਤਿਆਵੰਤੀ ਨੇ ਬਹੁਤ ਮਜਬੂਰ ਕੀਤਾ ਤਾਂ ਦੋਨਾਂ ਨੇ ਇੱਕ ਇੱਕ ਪੁੱਤਰ ਪ੍ਰਾਪਤ ਕੀਤਾ, ਪਰ ਮਜਬੂਰ ਹੋ ਕੇ। ਅੰਬਕਾ ਦਾ ਪੁੱਤਰ ਧ੍ਰਿਤਰਾਸ਼ਟਰ ਸੀ, ਜਿਹੜਾ ਜਨਮ ਤੋਂ ਹੀ ਅੰਨ੍ਹਾ ਸੀ ਅਤੇ ਅੰਬਕਾ ਤੋਂ ਪਾਂਡੋ ਦਾ ਜਨਮ ਹੋਇਆ। ਰਾਣੀ ਅੰਬਕਾ ਬਿਆਸ ਦੀ ਸੂਰਤ ਤੋਂ ਘਿਰਨਾ ਕਰਦੀ ਸੀ। ਜਦ ਉਸ ਨੂੰ ਹੋਰ ਪੁੱਤਰ ਪ੍ਰਾਪਤ ਕਰਨ ਵਾਸਤੇ ਮਜਬੂਰ ਕੀਤਾ ਤਾਂ ਆਪ ਬਿਆਸ ਦੇ ਕੋਲ ਜਾਣ ਦੀ ਥਾਂ ਉਸਨੇ ਬੜੀ ਹੁਸ਼ਿਆਰੀ ਦੇ ਨਾਲ ਇੱਕ ਦਾਸੀ ਨੂੰ ਭੇਜ ਦਿੱਤਾ।
ਉਸ ਦਾਸੀ ਦੇ ਗਰਭ ਤੋਂ ਬਿਦਰ ਨੇ ਜਨਮ ਲਿਆ। ਇਸ ਲਈ ਦਾਸੀ ਦਾ ਪੁੱਤਰ ਹੋਣ ਕਰਕੇ ਬਿਦਰ ਦਾ ਸਤਿਕਾਰ ਘੱਟ ਸੀ। ਪਾਂਡੋ ਵੱਡਾ ਰਾਜਪੁੱਤਰ ਕਰਕੇ ਰਾਜਾ ਬਣਿਆ, ਪਰ ਜਦੋਂ ਉਹ ਤੀਰਥਾਂ ਦੀ ਯਾਤਰਾ ਕਰਨ ਗਿਆ, ਉੱਥੇ ਜਾ ਕੇ ਮਰ ਗਿਆ। ਉਸ ਦੀ ਮੌਤ ਦੇ ਪਿੱਛੋਂ ਰਾਜ ਬਿਦਰ ਨੂੰ ਮਿਲਣਾ ਸੀ, ਪਰ ਬਿਦਰ ਨੂੰ ਰਾਜ ਨਾ ਮਿਲਿਆ, ਕਿਉਂਕਿ ਬਿਦਰ ਦਾਸੀ ਦਾ ਪੁੱਤਰ ਸੀ, ਤਾਂ ਰਾਜ ਤਖਤ ਦਾ ਅਧਿਕਾਰੀ ਧ੍ਰਿਤਰਾਸ਼ਟਰ ਬਣ ਗਿਆ। ਉਸ ਤੋਂ ਬਾਅਦ ਬਿਦਰ ਸਭ ਕੁਝ ਛੱਡ ਕੇ ਬਾਹਰ ਕੱਖਾਂ ਦੀ ਕੁੱਲੀ ਪਾ ਕੇ ਵਸਣ ਲੱਗਾ। ਉਸ ਦੀ ਪਤਨੀ ਵੀ ਨਾਲ ਹੀ ਉਸ ਦੀ ਸਾਥਣ ਬਣੀ ਰਹੀ ਅਤੇ ਰਾਜ ਖਜ਼ਾਨੇ ਵਿੱਚੋਂ ਕੁਝ ਵੀ ਪ੍ਰਾਪਤ ਨਾ ਹੋਇਆ। ਆਪਣੀ ਕਿਰਤ ਕਰਕੇ ਗੁਜ਼ਾਰਾ ਕਰਦਾ ਸੀ ਤੇ ਦੋਨੋਂ ਜੀ ਧਰਤੀ ਦੇ ਉੱਤੇ ਹੀ ਸੌਂਦੇ ਸੀ। ਉਸ ਦਾ ਮਨ ਪ੍ਰਭੂ ਭਗਤੀ ਵੱਲ ਲੱਗਾ ਰਹਿੰਦਾ ਸੀ, ਜਿਸ ਕਾਰਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਉਸ ਦੀ ਝੁੱਗੀ ਵਿੱਚ ਜਾ ਕੇ ਰਾਤ ਰਹੇ। ਜਦ ਦੁਰਯੋਧਨ ਨੂੰ ਪਤਾ ਲੱਗਾ ਕਿ ਯਾਦਵ ਕੁਲ ਮਥੁਰਾ ਦਾ ਰਾਜਾ ਸ਼੍ਰੀ ਕ੍ਰਿਸ਼ਨ ਮੇਰੇ ਮਹਿਲ ਛੱਡ ਕੇ ਉਹਨਾਂ ਦੇ ਚਾਚੇ ਦੀ ਦਾਸੀ ਦੇ ਪੁੱਤਰ ਬਿਦਰ ਦੀ ਕੱਖਾਂ ਦੀ ਝੁੱਗੀ ਵਿੱਚ ਰਿਹਾ ਹੈ ਤੇ ਚੰਗੇ ਪਦਾਰਥ ਖਾਣ ਦੀ ਥਾਂ ਸਾਗ ਖਾਧਾ ਹੈ, ਜਿਸ ਵਿੱਚ ਭੋਰਾ ਲੂਣ ਵੀ ਨਹੀਂ ਸੀ ਪਾਇਆ, ਤਾਂ ਜਦੋਂ ਸ਼੍ਰੀ ਕ੍ਰਿਸ਼ਨ ਜੀ ਦੁਰਯੋਧਨ ਦੇ ਕੋਲ ਪੁੱਜੇ ਤਾਂ ਦੁਰਯੋਧਨ ਨੇ ਸ਼੍ਰੀ ਕ੍ਰਿਸ਼ਨ ਜੀ ਨੂੰ ਆਖਿਆ ਕਿ ਹੇ ਕ੍ਰਿਸ਼ਨ ਜੀ, ਤੁਸੀਂ ਰਾਜ ਮਹਿਲ ਤੇ ਚੰਗੇ ਮੇਵੇ ਸੁੰਦਰ ਪਦਾਰਥ ਛੱਡ ਕੇ ਇੱਕ ਦਾਸੀ ਦੇ ਪੁੱਤਰ ਬਿਦਰ ਗੋਲੇ ਦੀ ਕੱਖਾਂ ਦੀ ਝੁੱਗੀ ਵਿੱਚ ਜਾ ਕੇ ਰਾਤ ਕੱਟੀ, ਭੁੰਜੇ ਸੁੱਤੇ ਤੇ ਅਲੂਣਾ ਸਾਗ ਖਾਧਾ ਹੈ। ਇਹ ਤੁਸੀਂ ਚੰਗੀ ਨਹੀਂ ਕੀਤੀ। ਅਗਰ ਜੇ ਤੁਸੀਂ ਮੇਰੇ ਕੋਲ ਨਹੀਂ ਸੀ ਰਹਿਣਾ, ਭੀਸ਼ਮ ਜੀ, ਦਰੋਣਾਚਾਰੀਆ ਜੀ, ਕਰਨ ਜੀ, ਤੁਸੀਂ ਉਹਨਾਂ ਦੇ ਭਵਨ ਵਿੱਚ ਜਾ ਕੇ ਰਹਿ ਲੈਣਾ ਸੀ। ਸਾਨੂੰ ਬਹੁਤ ਗਿਲਾ ਆਇਆ ਹੈ ਕਿ ਮੇਰੇ ਨਾਲ ਕੋਈ ਅਦਵੈਤ ਤਾਂ ਨਹੀਂ ਸੀ। ਦੁਰਯੋਧਨ ਦੇ ਇਹ ਬਚਨ ਸੁਣ ਕੇ ਸ਼੍ਰੀ ਕ੍ਰਿਸ਼ਨ ਜੀ ਮੁਸਕਰਾਏ, ਫਿਰ ਹੱਸ ਪਏ ਤੇ ਆਖਣ ਲੱਗੇ, ਹੇ ਦੁਰਯੋਧਨ, ਬਿਦਰ ਦੀ ਝੁੱਗੀ ਪਵਿੱਤਰ ਹੈ, ਤੇਰੇ ਮੰਦਰਾਂ ਤੋਂ ਉਸ ਦਾ ਦਰਜਾ ਉੱਤਮ ਹੈ। ਬਿਦਰ ਰਾਜਿਆਂ ਦਾ ਰਾਜਾ ਹੈ ਤੇ ਉਸ ਦੀ ਆਤਮਾ ਪ੍ਰੇਮ ਪਿਆਰ ਵਿੱਚ ਭਰਪੂਰ ਹੈ। ਉਹ ਪ੍ਰੇਮ ਦਾ ਸਾਗਰ ਹੈ, ਇਸ ਕਰਕੇ ਉਹ ਮੇਰਾ ਪਿਆਰਾ ਭਗਤ ਹੈ। ਮੈਂ ਭਾਉ ਤੇ ਪਿਆਰ ਦਾ ਭੁੱਖਾ ਹਾਂ, ਸਦਾਵਲੇ ਪਦਾਰਥਾਂ ਦਾ ਭੁੱਖਾ ਨਹੀਂ। ਤੁਸਾਂ ਦੇ ਘਰੀਂ ਇਹਨਾਂ ਵਿੱਚੋਂ ਇੱਕ ਵੀ ਨਹੀਂ, ਸੋ ਮੈਨੂੰ ਬਿਦਰ ਦਾ ਪਿਆਰ ਖਿੱਚ ਕੇ ਲੈ ਗਿਆ ਹੈ। ਤੁਸਾਂ ਵਿੱਚ ਪਿਆਰ ਨਹੀਂ ਹੈ, ਹੰਕਾਰ ਹੈ, ਤਕੱਬਰ ਹੈ, ਖੁਦੀ ਹੈ, ਕਿਉਂਕਿ ਤੁਸੀਂ ਰਾਜੇ ਹੋ। ਕਿਹੜਾ ਤੁਹਾਡੇ ਘਰ ਆਵੇ, ਕਿਉਂਕਿ ਤੁਹਾਡੇ ਘਰ ਪਿਆਰ ਨਹੀਂ, ਦਇਆ ਨਹੀਂ ਤੇ ਨੇਕੀ ਨਹੀਂ ਹੈ। ਬਿਦਰ ਦੇ ਘਰ ਪਿਆਰ ਹੈ, ਸਤਕਾਰ ਹੈ, ਸ਼ਰਧਾ ਦੀ ਭੁੱਖ ਹੈ, ਭਾਉ ਦੀ ਭੁੱਖ ਹੈ।
ਸੋ ਇਸ ਵਾਸਤੇ ਪਿਆਰ ਨੂੰ ਪਿਆਰ ਹੈ। ਤਾਂ ਅਸੀਂ ਪਿਆਰੇ ਦੇ ਘਰ ਪਿਆਰ ਦੇ ਨਾਲ ਗਏ ਸਾਂ, ਤਾਂ ਪ੍ਰੇਮਾ ਭਗਤੀ ਦਾ ਦਰਜਾ ਸਭ ਨਾਲੋਂ ਉੱਚਾ ਤੇ ਸੁੱਚਾ ਹੈ। ਸਾਧ ਸੰਗਤ ਜੀ, ਭਾਈ ਗੁਰਦਾਸ ਜੀ ਨੇ ਭਗਤ ਬਿਦਰ ਤੇ ਇੱਕ ਸ਼ਬਦ ਵੀ ਲਿਖਿਆ ਹੈ। ਆਇਆ ਸੁਣਿਆ ਬਿਦਰ ਦੇ, ਬੋਲੇ ਦੁਰਜੋਧਨ ਹੋਏ ਰੁੱਖਾ, ਘਰ ਅਸਾਡੇ ਛੱਡ ਕੈ ਗੋਲੇ ਦੇ ਘਰ ਜਾਹੇ ਕੇ ਸੁੱਖਾ। ਭੀਖਮ ਦਰੋਣਾ ਕਰਨ ਤਜ ਸਭਾ ਸਿੰਗਾਰ ਵੱਡੇ ਮਾਨੁਖਾ, ਝੁੰਗੀ ਜਾਏ ਵਲਾਇਓਣ ਸਭਨਾ ਦੇ ਜੀ ਅੰਦਰ ਧੁੱਖਾ। ਹਸ ਬੋਲੇ ਭਗਵਾਨ ਜੀ ਸੁਣਿਓ ਹੋ ਰਾਜਾ ਹੋਏ ਸਨਮੁਖਾ, ਤੇਰੇ ਭਾਉ ਨਾ ਦਿਸਈ ਮੇਰੇ ਨਾਹੀ ਅਪਦਾ ਦੁੱਖਾ। ਭਾਉ ਜਿਵੇਹਾ ਬਿਦਰ ਦੇ ਹੋਰੀ ਦੇ ਚਿੱਤ ਚਾਉ ਨਾ ਚੁੱਖਾ, ਗੋਬਿੰਦ ਭਾਉ ਭਗਤ ਦਾ ਭੁੱਖਾ। ਬਿਦਰ ਦੇ ਘਰ ਆਇਆ ਕ੍ਰਿਸ਼ਨ ਜੀ ਨੂੰ ਸੁਣ ਕੇ ਦੁਰਯੋਧਨ ਗੁੱਸੇ ਨਾਲ ਕਹਿਣ ਲੱਗਾ, ਸਾਡੇ ਮੰਦਰਾਂ ਨੂੰ ਛੱਡ ਕੇ ਦਾਸ ਦੇ ਘਰ ਜਾਣ ਨਾਲ ਕੀ ਸੁੱਖ ਹੈ? ਭੀਖਮ, ਦਰੋਣਾ, ਕਰਨ ਸਭਾ ਦੇ ਮੁਖੀਏ ਵੱਡੇ ਮਨੁੱਖ ਛੱਡ ਦਿੱਤੇ, ਕੱਖਾਂ ਦੀ ਛਪਰੀ ਵਿੱਚ ਰਾਤ ਕੱਟੀ। ਸਭਨਾਂ ਦੇ ਮਨ ਵਿੱਚ ਇਸ ਗੱਲ ਦੀ ਚਿੰਤਾ ਹੈ। ਕ੍ਰਿਸ਼ਨ ਜੀ ਹੱਸ ਕੇ ਬੋਲੇ, ਹੇ ਰਾਜਨ, ਸੁਣ ਧਿਆਨ ਦੇ ਕੇ, ਤੇਰੇ ਮਨ ਵਿਖੇ ਪ੍ਰੇਮ ਨਹੀਂ ਦਿਸਦਾ, ਮੈਨੂੰ ਕੋਈ ਅਬਦਾ ਦਾ ਦੁੱਖ ਨਹੀਂ। ਬਿਦਰ ਦੇ ਮਨ ਅਜਿਹਾ ਪ੍ਰੇਮ ਹੈ ਕਿ ਹੋਰ ਕਿਸੇ ਦੇ ਮਨ ਵਿੱਚ ਉਸ ਦਾ ਰੰਚਕ ਵੀ ਹਿੱਸਾ ਨਹੀਂ ਹੈ। ਗੋਬਿੰਦ ਭਾਉ ਭਗਤ ਦਾ ਭੁੱਖਾ, ਪਰਮੇਸ਼ਰ ਆਪ ਵੀ ਪ੍ਰੇਮਾ ਭਗਤੀ ਦਾ ਭੁੱਖਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।